ਆਪਦੇ ਅੰਦਰ ਬਿਲਕੁਲ ਠੀਕ ਨੇ ਦੀ ਚੰਡੀ ਕਲਾਸ ਹੂੰ ਉਨ ਕੀ ਗੱਲ ਹੋਈ ਮੈਨੂੰ ਤੁਸੀਂ तकरीबन ਡੇਟ ਘੰਟੇ ਅੰਦਰ ਰਹੇ ਹੋ ਕੀ ਗੱਲਬਾਤ ਹੋਈ ਆਪਣੀ ਪਰਿਵਾਰ ਦੀ ਪਹਿਲੀ ਮੁਲਾਕਾਤ ਹਾਂਜੀ ਨਹੀਂ ਕੌਂਸਲ ਨੇ ਸੀਗੇ ਤਰੀਕ ਵੇਲੇ ਤੇ ਬੱਚਾ ਦਾ ਹਾਲਚਾਲ ਪੁੱਛਿਆ ਤੇ ਮਾਤਾ ਪਿਤਾ ਦਾ ਹਾਲਚਾਲ ਪੁੱਛਿਆ ਬੈਰਗ ਚੇਂਜ ਨੂੰ ਲੈ ਕੇ ਜਿਹੜਾ ਪਟੀਸ਼ਨ ਵੀ দাਰ ਕੀਤਾ ਕੀ ਕਹਿਣਾ ਚਾਹੁੰਦੇ ਕੀ ਦਿੱਕਤ ਮੰਨਦੀ ਹੈ ਸਾਖਾਂ ਨੇ ਕਿ ਉਹ orange ਵਕੀਲ ਸਾਹਿਬ ਦੱਸਦੇ ਨੇ ਉਹ orange ਦੂਸਰੀ ਥੋੜਾ ਜਿਹਾ ਦੂਸਰੀ ਮੁਲਾਕਾਤ ਕੀਤੀ ਆ ਕਿ ਵੇਹ ਹਾਲਚਾਲ ਚੜਦੀ ਕਲਾ ਚ ਸੀ ਕਹਿੰਦੇ ਕਲਾਚ ਨੇ ਜੀ ਬਿਲਕੁਲ ਚੜਦੀ ਕਲਾਚ ਨੇ ਹਮੇਸ਼ਾ ਚੜਦੀ ਕਲਾਚ ਹੁੰਦੇ ਨੇ ਉਹਨਾਂ ਦੀ ਕੋਈ ਅ ਮਤਲਬ ਉਹਨਾਂ ਨੂੰ ਕੋਈ ਉਹਨਾਂ ਦਾ ਜਿਹੜਾ ਮਨੁਭਲ ਨਹੀਂ ਤੋੜ ਸਕਦਾ ਕੀ ਕਾਰਨ ਰਿਹਾ ਮੈਡਮ ਜੋ ਮੈਡਮ ਇਲਜ਼ਾਮ ਲੱਗੇ ਨਹੀਂ ਬਸ ਬਾਤ ਭਈ ਅੰਦਰ ਬਾਹਰ ਨੂੰ ਲੈ ਕੇ ਜਿਸ ਤਰ੍ਹਾਂ ਵੀ ਦਿਖਾਵਾ ਕੀਤਾ ਕਿ ਕੁਝ ਨਹੀਂ ਦੇਖ ਉਹਨਾਂ ਨੂੰ ਕੋਈ ਚੜੀ ਲੱਥੀ ਬਾਰੇ ਵੀ ਬਿਲਕੁਲ ਨਹੀਂ ਸਿਕਿਉਰਿਟੀ ਰੀਜਨਸ ਲਈ ਅਸੀਂ ਦਰਖਾਸਤ ਪਾਈ ਸੀ ਉਹ orange ਕੈਟਾਗਰੀ ਪ੍ਰੋਟੈਕਟਿਵ ਨੇ ਜੀਐਲ ਮੈਨੂਅਲ ਦੇ ਅਨੁਸਾਰ ਤੇ ਅਸੀਂ ਦਰਖਾਸਤ ਪਾਈ ਸੀ ਸਰਕਾਰ ਕਿਉਂ ਕਰ ਰਹੀ ਹੋ ਇਸ ਤਰ੍ਹਾਂ ਮਤਲਬ ਉਹ ਤਾਂ orange ਜਿਹੜੇ ਹੈਗੇ ਸਾਬਕਾ ਮੰਤਰੀ ਵੀ ਨੇ ਉਹ ਤਾਂ ਉਹਨਾਂ ਦੀ ਹੁਣ ਤੁਸੀਂ ਉਹਨਾਂ ਨੂੰ ਪੁੱਛੋ ਕਿਉਂ ਕਰ ਰਹੇ ਐ ਇਸ ਤਰ੍ਹਾਂ ਜੂੜੇ ਜਾਂ ਲੱਗੇ ਨੇ ਕਿਸ ਤਰ੍ਹਾਂ ਉਹ ਚੀਜ਼ ਨੂੰ ਵਾਚ ਕਰਦੇ ਉਹ ਤਾਂ ਕਿੰਨੀ bari ਦੱਸ ਚੁੱਕੇ ਐ ਅਸੀਂ ਤੁਸੀਂ ਪਹਿਲਾਂ ਸਾਰੇ ਸਾਰਾ ਕੁਝ ਅੱਗੇ ਲਾ ਕੇ ਤਾਂ ਦਿਖਾਓ ਸਾਨੂੰ ਐਮਐਲੂ ਸਾਹਿਬ ਅਸੀਂ ਤਾਂ ਤੋਂ ਬਹੁਤ ਜ਼ਿਆਦਾ ਮਾਮਲੇ ਅਧੀਨ ਜਿਹੜਾ ਮਾਮਲਾ ਦਰਜ ਕੀਤਾ ਸਰਕਾਰ ਕਹਿ ਰਹੀ ਸੀ ਡਰੱਗ ਦੇ ਅਧੀਨ ਜਿਹੜਾ ਮਾਮਲਾ ਦਰਜ ਕਿੰਨੀ ਕਿ ਸੱਚਾਈ ਕੀ ਨਹੀਂ ਇਹ ਡਰੱਗ ਦਾ ਮਾਮਲਾ ਹੈ ਕਿ ਈਏ ਦਾ ਮਾਮਲਾ ਹੈ ਮਾਮਲਾ ਕਿਸ ਚੀਜ਼ ਦਾ ਹੈ ਪਹਿਲਾਂ ਦੱਸੋ ਕਿ ਅੰਤ ਤੋ ਬਹੁਤ ਜ਼ਿਆਦਾ ਮਾਮਲੇ ਤੇ ਸਿਰਕਰ ਕੀ ਕਾਮੁਦਤੀਆ ਸਰਕਾਰ ਜੋੜ ਰਹੀ ਹੈ ਇਸ ਨੂੰ ਨਸ਼ੀਲਕਰ ਕਹਿ ਰਹੀ ਹੈ ਕਿ ਮਾਮਲਾ ਤੇ ਕੋਈ ਹੋ ਸਕਦਾ ਹੈ ਨਾ ਜਿਆਦਾ ਗਲਤਾ ਹੋ ਸਕਦਾ ਹੈ ਜ आरडीए ਤਾਂ ਹੋ ਸਕਦਾ ਦੋਨੋਂ ਤਾਂ ਹੋ ਨਹੀਂ ਸਕਦੇ ਮਨਸ਼ਾ ਕੀ ਲਗਦੀ ਹੈ ਜੀ ਤੁਹਾਨੂੰ ਇਸ ਤੇ ਮਨਸ਼ਾ ਤਾਂ ਪਿਓਰ ਹੈ ਕੀ ਕਲੀਅਰ ਕੀ ਹੈ ਜੀ ਤੁਹਾਨੂੰ ਕੀ ਇਹ ਜੇ ਜਦੋਂ ਉਹਨਾਂ ਨੂੰ 4 ਸਾਲ ਹੋ ਗਏ ਇਨਵੈਸਟੀਗੇਸ਼ਨ ਕਰਦੇ ਡਰਗ ਚ ਕੁਝ ਲੱਭਿਆ ਨਹੀਂ ਤਾਂ ਹੁਣ ਡੀਐਚ ਪਤਾ ਜਾਂ ਤਾਂ ਤੁਸੀਂ ਕਹੋ ਕਿ ਡਰਗ ਲੱਭੇ ਉਹਨਾਂ ਨੂੰ ਤੁਸੀਂ ਮੈਂ ਪਰ ਪਰਿਵਾਰ ਪਰਪੇਅਰ ਸੀ ਇਸ ਗੱਲ ਨੂੰ ਲੈ ਕੇ ਵੀ ਕੋਈ ਨਾ ਕੋਈ ਮਾਮਲਾ ਤੁਹਾਡੇ ਦੇ ਚੁਕਾ ਦਰਜ ਕੀਤਾ ਜਾਊਗਾ ਮੈਂ ਜੀੜੀਆਂ ਸਾਹਿਬ ਨੇ ਪਹਿਲਾਂ ਹੀ ਇਹ ਗੱਲ ਕਹੀ ਸੀ ਵੀ ਮੇਰੇ ਤੇ ਕੋਈ ਨਾ ਕੋਈ ਕਾਰਵਾਈ ਨਹੀਂ ਹੋਊਗੀ ਬਿਲਕੁਲ ਨਹੀਂ ਬਿਲਕੁਲ ਪਤਾ ਸੀ ਅਸੀਂ ਬਿਲਕੁਲ ਯਕੀਨ ਸੀ ਜੇ ਗੱਲ ਪਰ ਹਮੇਸ਼ਾ ਕਹਿੰਦੇ ਜੋ ਕਰਨਾ ਹੈ ਕਰ ਲੈਣਾ ਹੈ ਹਨਾ ਸੀਸੀਟੀਵੀ ਨਾ ਇਹ ਗੱਲ ਨੂੰ ਵੀ ਆਈਸੀਬੀ ਸਰਕਾਰ ਸੀਸੀਟੀਵੀ ਰਾਈ ਵੀ ਥੋੜੀ ਦੇਖ ਰੇਖ ਕਰਦੀ ਹੈ ਕੋਈ ਇਸ ਤਰ੍ਹਾਂ ਦੀ ਕਰ ਲੈਣ ਦੇਖ ਰੇਖ ਕਰਨ ਜੀ ਸਾਹਿਬ ਕੀ ਕਰਨ ਦੇਖਣ ਕੀ ਕਰ ਰਹੇ ਹੈ ਮੈਡਮ মিডিਆ ਨੂੰ ਕਿਉਂ ਰੋਕਿਆ ਜਾ ਰਿਹਾ ਵਿਕਰਮ ਮਜੀਠੀਆ ਦੀ ਕਵਰਜ ਕਰਨ ਲਈ ਬੜਾ ਰੋਕਿਆ ਜਾ ਰਿਹਾ ਕੀ ਲੱਗਦਾ ਵੀ ਹਰ ਹਮੇਸ਼ਾ ਚੜਦੀ ਕਲਾ ਦਾ ਜਿਹੜਾ ਮੈਸੇਜ ਦਿੰਦੇ ਨੇ ਸਾਾਨੂੰ ਤਾਣਾ ਦੇ ਦੇਣ ਨਹੀਂ ਮੈਮ ਤੁਸੀਂ ਹੌਸਲਾ ਦਿੱਤਾ ਉਹਨਾਂ ਨੂੰ ਗੱਬਰ ਕਹਿ ਕੇ ਲੱਗਦਾ ਦਿੱਕਤ ਆ ਗਈ ਮੈਂ ਇਹਨੂੰ ਜ਼ਰੂਰ ਡਿਫਰੈਂਸ਼ੀਏਟ ਕਰਦਾ ਜੀ ਜੋ ਇਹ ਪ੍ਰੋਪਾਗੈਂਡਾ ਹੈਗਾ ਕਿ ਕੰਫਰਟ ਵਾਸਤੇ ਕੁਝ ਕੀਤਾ ਹੈ ਬਿਲਕੁਲ ਨਹੀਂ ਸਿਕਿਉਰਿਟੀ ਦੀ ਸੈਂਸ ਨੇ ਤੁਸੀਂ ਕੋਟਾਂਛੇ ਤੇ ਮੀਡੀਆ 'ਚ ਆਪ ਜਾ ਕੇ ਦੱਸਿਆ ਕਿ ਵਿਕਟਰ ਸਿੰਘ ਮਜੀਠਿਆ ਨੂੰ ਇੰਨਾ ਸੁਰੱਖਿਆ ਦਾ ਖਤਰਾ ਹੈ ਕਿ ਉਹਨਾਂ ਦੀ ਸ਼ਕਲ ਵੀ ਨਹੀਂ ਦਿਖਾ ਸਕਦੇ ਪਰਚੇ ਲਾਉਣੇ ਕਿੰਨੇ ਨੇ ਤੇ ਕੋਟਾਂ ਕੋਟ ਜਿਹੜੀਆਂ ਫੋਟ੍ਰੈਸ ਬਣਾਈ ਜਾਂਦੀਆਂ ਕੋਟ ਦੀ ਸੜੀ ਸੜਕਾ ਸੀਲ ਕਰ ਦਿੱਤੀ ਜਾਂਦੀਆਂ ਔਰ ਕੋਈ ਕੰਮ ਨਹੀਂ ਕੀਤਾ ਜਾਂਦਾ ਉੱਥੇ ਸੋ ਇਸ ਕਰਕੇ ਅਸੀਂ ਕਿਹਾ ਕਿ ਜਿਹੜੀ orange category high risk prisoner ਹੈ ਉਹਦਾ ਜਿਹੜੇ ਬੈਰਕ ਕਿਸੇ ਹੋਰ ਨਾਲ ਸ਼ੇਅਰ ਨਹੀਂ ਹੋ ਸਕਦੀ ਤੇ ਇੱਥੇ ਅਕੋਮੋਡੇਸ਼ਨ ਦੀ ਕੋਈ ਗਰੀਬ ਨਹੀਂ ਹੈ ਤੋ ਅਸੀਂ ਅੱਜ ਐਪਲੀਕੇਸ਼ਨ ਫਾਈਲ ਕਰ ਚੁੱਕੇ ਸੀ ਇਹਨਾਂ ਦਾ ਅੱਜ ਟਾਈਮ ਸੀਗਾ ਰਿਕਵਾਇਰ ਹੋ ਜਾਂਦਾ ਸਟੇਟਲ ਰਿਪੋਰਟ ਫਾਈਲ ਕਰਨਾ ਅੱਜ ਦੋਨੋਂ ਉਹਨਾਂ ਨੇ ਕੋਰਟ 'ਚ ਨਹੀਂ ਕੀਤੀ ਤੇ ਅਗਲੀ 23 ਤਾਰੀਖ ਪੈ ਗਈ ਹੈ ਤੁਹਾਨੂੰ ਕੀ ਲੱਗਦਾ ਅੱਗੇ ਕੀ ਰਾਹ ਲੱਗਦਾ ਹੈ ਅਸੀਂ ਅੱਜ ਰੈਗੂਲਰ ਬੇਲ ਫਾਈਲ ਕਰ ਦਿੱਤੀ ਹੈ ਜੀ ਆਨਰਬਲ ਕੋਰਟ ਨੇ 22 ਤਰੀਕ ਨੂੰ ਉਹਦਾ ਨੋਟਿਸ ਕਰ ਲਿਆ ਔਰ ਉਹ ਚੜ੍ਹਦੀ ਗੱਲਾ ਚ ਨੇ ਇਹ ਬਿਲਕੁਲ ਠੀਕ ਨੇ ਰਬ ਰਬ ਕਰ ਰਿਹਾ ਉਹਦਾ ਨਾਮ ਜਪ ਰਹੇ ਨੇ ਚੜਦੀ ਕਲਾ ਉਮੀਦ ਆ ਜਬੇਲ ਹੋ ਜੇਗੀ ਹਾਂਜੀ ਹਾਂ ਪਹਿਲਾਂ ਪਟਿਆਲਾ ਕੇ ਰੱਖੇ ਗਿਆ ਸੀ ਜੇਲ੍ਹ ਚ ਤੇ ਨਾਬਾ ਕਿਉਂ ਹੁਣ ਉਹਨਾਂ ਨੂੰ ਸ਼ਿਫਟ ਕੀਤਾ ਗਿਆ ਇਹਨਾਂ ਨੇ ਸਰ ਸ਼ਿਫਟ ਹੋ ਚੁਕਾ ਹੈ ਇਸ ਕੇਸ 'ਚ ਉਹਨਾਂ ਨੂੰ ਨਾਬਾ ਹੀ ਲੈ ਕੇ ਆਏ ਨੇ ਹਾਈ ਕੋਰਟ 'ਚ ਪ੍ਰੋਟੈਕਸ਼ਨ ਜਿਹੜੀ ਨੇ ਸਿਕਿਉਰਿਟੀ ਵਿਡਰਾਅ ਕੀਤੀ ਸੀ ਉਹ ਜਦ ਅਸੀਂ ਪਟੀਸ਼ਨ ਫਾਈਲ ਕੀਤੀ ਸੀ ਤਾਂ ਆਨਰੇਬਲ ਹਾਈ ਕੋਰਟ ਦੇ ਡਾਇਰੈਕਸ਼ਨ ਨੇ ਕਿ ਇਹਨਾਂ ਦੀ ਜਿਹੜੀ ਪ੍ਰੋਟੈਕਸ਼ਨ ਇਨਸ਼ੋਰ ਕੀਤੀ ਜਾਵੇ ਤੇ ਅੰਡਰ ਥੈਟ ਇਨਸ਼ੋਰੈਂਸ ਜਿਹੜੀ ਉਹਨਾਂ ਨੇ ਅਸ਼ੋਰੈਂਸ ਦਿੱਤੀ ਹੈ ਤਾਂ ਕੋਰਟ 'ਚ ਉਹਨਾਂ ਨੇ ਕਿਹਾ ਜੀ ਨਾਬਾ 'ਚ ਉਹਨਾਂ ਕੋਲ ਫੈਸਿਲਿਟੀਆਂ ਬੈਟਰ ਨੇ ਕਿਉਂ ਸਿਕਿਉਰ ਹਾਂ ਆਰਡਰ ਇਸ ਕਰਕੇ ਲਿਆ ਹੈ ਨਾਬੇਦਾ ਕੇ ਉਥੇ ਫੈਸਿਲਿਟੀਆਂ ਬੈਟਰ ਫॉर ਸਿਕਿਉਰਿਟੀ ਹੈ ਪਰ ਇੱਥੇ ਔਰੇਂਜ ਪ੍ਰਿਜ਼ਨਰ ਦਾ ਜੇਲ ਮੈਨੂਅਲ ਦੀ ਇਹਨਾਂ ਨੇ ਵਾਇਲੇਸ਼ਨ ਕੀਤੀ ਹੈ ਇਸ ਕਰਕੇ ਅਸੀਂ ਉਹ ਸਰ ਜੀ ਤੁਸੀਂ ਨੇ ਪਾਈ ਆ ਵੀ ਪਰਚਾ ਗਲਤ ਦਿੱਤਾ ਉਹਦੀ ਡੇਟ ਮੰਨ ਲਿਓ ਹਾਈ ਕੋਰਟ ਚ ਕਦੋਂ ਦੀ ਆ ਸਰ ਹਲੇ ਪਰਚਾ ਦਰਜ ਅਸੀਂ ਜੀ ਕਾਸ਼ਿੰਗ ਪਟੀਸ਼ਨ ਹੈ ਉਹ ਹਲੇ ਨਹੀਂ ਫਾਈਲ ਕੀਤੀ ਅੱਛਾ ਹਾਲ ਫਿਲਹਾਲ ਸਿਰਫ ਅੱਜ ਅਸੀਂ ਰੈਗੂਲਰ ਬੇਲ ਫਾਈਲ ਕੀਤੀ ਹੈ ਅਸੀਂ ਰਿਮਾਂਡ ਆਰਡਰ ਚੈਲੰਜ ਕੀਤਾ ਉਹ ਜੁਲਾਈ ਐਂਡ ਚ ਪਈ ਹੋਈ ਹੈ ਤੇ ਹੁਣ 14 ਤਰੀਕ ਅੱਜ ਅਸੀਂ ਰੈਡਰ ਬੇਲ ਫਾਈਲ ਕਰਤੀ ਸੀ ਉਹ ਬਾਈਕ ਰਿਪੋਰਟ ਹੈ ਅਗਰ ਸੀਸੀਟੀਵੀ ਰਾਹੀਂ ਕਿਸੇ ਕੈਦੀ ਦੀ ਨਿਚਤਾ ਬਾਹਰ ਦੇਖੀ ਜਾਂਦੀ ਆ ਜੋ ਗੱਲਾਂ ਬਾਹਰ ਆ ਰਹੀਆਂ ਨੇ ਵੀ ਸਰਕਾਰ ਦੇਖ ਰਹੀ ਆ ਕੀ ਲੱਗਦਾ ਵੀ ਸੁਤੰਤਰਤਾ ਦੇ ਅਧਿਕਾਰ ਦੀ ਜਿਹੜੀ ਗ੍ਰੋਸ ਵਾਇਲੇਸ਼ਨ ਹੈ ਪਰ ਕੀ ਦੇਖ ਲੋਗੇ ਬੰਦਾ ਜਿਹੜਾ ਪਾਰਟੂਜ ਕਰਦਾ ਸਾਰਾ ਦਿਨ ਜਾਂ ਉੱਥੇ ਬੈਠਾ ਵੀ ਐਂ ਕਰਦਾ ਰਹਿੰਦਾ ਤੋ ਇਹ ਕੁਝ ਦੇਖੋ ਦੇਖੋ ਲੋਕਾਂ ਨੂੰ ਦੇਖਣ ਨਹੀਂ ਦੇ ਰਿਆ ਲੇਕਿਨ ਮੀਡੀਆ ਦੀ ਕਵਰੇਜ ਰੋਕ ਰਹੀ ਉਹਨੂੰ ਰੋਜ਼ ਸ਼ਾਮ ਨੂੰ ਮਿਲ ਜਾਂਦੀ